YouTube channel Nanak ਨਾਮ Chardi Kala 1313 ਤੇ ਜੀ ਤੁਹਾਡਾ ਸਵਾਗਤ ਹੈ। ਆਹ ਵੀਰ ਜੀ ਆਪਣੇ ਕੋਲ ਇੱਕ ਵਹਿੜ ਹੈਗੀ ਜੇ, ਜਿਹੜੀ ਕਿ ਚੰਗੇ ਸੀਮਨ ਦੀ, ਆਪਾਂ ਨੂੰ ਮਤਲਬ ਸੀਮਨ ਬਾਰੇ ਜਾਣਕਾਰੀ ਨਹੀਂ ਗੀ। ਇਹ ਵੀਰ ਜੀ 2 ਮਹੀਨੇ ਹੋ ਗਏ ਇਹਨੂੰ ਟੀਕਾ ਲੱਗੇ ਨੂੰ, ਮੂੰਹ ਅਜੇ ਮਤਲਬ ਚਾਰ ਦੰਦ ਹੋਣ ਡਈ ਆ, ਚੌਗੀ ਹੋਈ ਨਹੀਂ ਗੀ। ਤੇ ਇੱਕ ਵੀਰ ਜੀ ਆਪਾਂ ਇਹ ਸੇਲ ਕਰਨੀ ਤੇ ਦੂਜੀ ਆਪਣੇ ਕੋਲ ਵੀਰ ਜੀ ਆਹ ਹੈਗੀ ਜੇ, ਜਿਹੜੀ ਕਿ 3.5 ਮਹੀਨਿਆਂ ਚੌਂ ਦੀ ਹੋ ਗਈ ਹੁਣ, ਚੈੱਕ ਪਾਸ। ਇਹ ਥੱਲੇ ਵੀਰ ਜੀ ਦੁੱਧ ਸਿਰਫ ਹੈਗਾ ਜੀ ਹੁਣ ਇਸ ਟਾਈਮ ਜਿਹੜਾ 2 ਕਿਲੋ ਹੀ ਵੀਰ ਜੀ, ਥਣ ਹੀ ਪਾਸ ਕਰਾਉਂਦੀ ਆ। ਤੇ ਇਹ ਵੀਰ ਜੀ ਜੇ ਕਿਸੇ ਨੂੰ ਚੰਗੀ ਲੱਗੇ ਤੇ ਵੇਖੇ। ਤੇ ਦੂਜੀ ਵੀਰ ਜੀ ਵਹਿੜ ਜਿਹੜੀ ਤੁਹਾਨੂੰ ਦੱਸਿਆ ਵਾ ਆ ਪਹਿਲੇ ਨੰਬਰ ਤੇ ਜਿਹੜੀ, ਚਾਰ ਹੀ ਥਣ ਆ ਵੀਰ ਜੀ, ਤੇ ਐ ਕੋਈ ਫੋੜ ਛਾਂਗ ਨਹੀਂ, ਤੇ ਮਤਲਬ ਬਹੁਤ ਹੀ ਵਧੀਆ ਹੈ, ਥੱਲਿਓਂ ਪੂਰੀ ਸਫਾਈ ਦੇ ਵਿੱਚ ਹੈ ਵਹਿੜ ਇਹ।